ਜਦ ਕਿ ਇਹਨਾਂ ਦੋਨਾਂ ਮੁਲਕਾਂ ਦੀ ਲੜਾਈ ਦੇ ਵਿੱਚ ਜਿਹੜੇ ਇਹ ਸਾਡੇ ਪਾਵਨ ਪਵਿੱਤਰ ਮੁਕੱਦਸ ਅਸਥਾਨ ਹੁੰਦੇ ਆ ਨਾ, ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ। ਇਹ ਪਹਿਲਾਂ ਮੁਕੱਰਰ ਹੋਈਆਂ ਗੱਲਾਂ ਆ ਕਿ ਜੇ ਦੋਨਾਂ ਮੁਲਕਾਂ ਦੀ ਲੜਾਈ ਵੀ ਲੱਗਦੀ ਆ ਤਾਂ ਦਰਬਾਰ ਸਾਹਿਬ ਤੇ ਹਮਲਾ ਨਹੀਂ ਕੀਤਾ ਜਾ ਸਕਦਾ। ਪਰ ਇਹ ਵੈਸੇ ਹੀ ਇੱਕ ਤੁਹਾਡੇ ਨਾਲ, ਤੁਸੀਂ ਸਾਰੇ ਪੜ੍ਹੇ ਲਿਖੇ ਆ, ਸੰਗਤ ਵੈਸੇ ਹੀ ਸੂਝਵਾਨ ਆ, ਜੁਝਾਰੂ ਸਿੰਘ ਆ ਤੁਸੀਂ ਸਾਰੇ, ਸਿੰਘ ਆ ਨਾ ਤੁਸੀਂ, ਤੇ ਤੁਹਾਡੇ ਨਾਲ ਵੈਸੇ ਹੀ ਇੱਕ ਦਿਲ ਦੀ ਗੱਲ ਕਰਦੇ ਆ ਕਿ ਜੇ ਹੁਣ ਹਮਲਾ ਹੁੰਦਾ ਆ ਹਰਮੰਦਰ ਸਾਹਿਬ ਤੇ, ਅਕਾਲ ਤਖਤ ਤੇ, ਕਿਸੇ ਕੋਈ ਤੋਪ, ਚਾਹੇ ਇੱਧਰਲੇ ਮੁਲਕ ਵਾਲੇ ਚਲਾਉਣ ਜਾਂ ਉੱਧਰਲੇ ਵਾਲੇ ਚਲਾਉਣ, ਜੇ ਕੋਈ ਤੋਪ ਦਾ ਗੋਲਾ ਆ ਕੇ ਵੱਜਦਾ ਆ ਹਰਮੰਦਰ ਸਾਹਿਬ ਅਕਾਲ ਤਖਤ ਤੇ, ਤੇ ਆਪਣੀ ਤਿਆਰੀ ਕੀ ਆ ਜਾਂ ਆਪਾਂ ਕਰਾਂਗੇ ਕੀ ਮੁੜ ਕੇ? ਔਰ ਇਹ ਇੱਕ ਵਾਕਿਆ 'ਚ ਬਹੁਤ ਚਿੰਤਾਜਨਕ ਵਿਸ਼ਾ ਵੀ ਆ। ਚਿੰਤਾ ਵੀ ਸਿੱਖਾਂ ਨੂੰ ਹੋਣੀ ਚਾਹੀਦੀ ਆ। ਸਿੱਖਾਂ ਨੂੰ ਇਹਦੀ ਚਿੰਤਾ ਨਹੀਂ ਹੈਗੀ, ਸਿੱਖਾਂ ਨੂੰ ਆਪੋ ਆਪਣੀ ਚਿੰਤਾ ਪੈ ਗਈ ਆ। ਹੁਣ ਸਿੱਖ ਐਦਾਂ ਡੋਲ ਗਏ ਆ। ਇੱਕ ਪਹਿਲਾਂ ਤਾਂ ਆਮ ਇਨਸਾਨ ਜਿਹੜੇ ਆਪਾਂ ਨਾ ਪਿੰਡਾਂ ਸ਼ਹਿਰਾਂ ਦੁਨੀਆ 'ਚ ਰਹਿਣ ਵਾਲੇ, ਗੁਰਬਾਣੀ ਤੋਂ ਦੂਰ, ਆਪਾਂ ਇਹ ਸੋਚਦੇ ਆ ਵੀ ਆਪਾਂ ਖਰੇ ਕਦੇ ਮਰਨਾ ਹੀ ਨਹੀਂ ਹੈਗਾ। ਜਿੱਲੇ ਥੋੜਾ ਬਹੁਤਾ ਜੰਗ ਯੁੱਧ ਦਾ ਮਾਹੌਲ ਬਣਦਾ ਆ, ਫੇਰ ਆਪਣਾ ਉਹੀ ਗੁੱਲ ਹੋ ਜਾਂਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਕਰਨਾ ਕੀ ਆ। ਸੰਗਤ ਜੀ, ਇਹ ਉਹ ਫਲਸਰੂਪ ਆ, ਇਹ ਉਹ ਸਿੱਟਾ ਆ ਜਿਹਦੇ ਕਰਕੇ ਅੱਜ ਤੱਕ ਦਸਮ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਰੋਧ ਕੀਤਾ ਗਿਆ ਸਾਡੇ ਗੁਰਦੁਆਰਿਆਂ ਦੇ ਵਿੱਚੋਂ। ਕਿਉਂ? ਕਿਉਂਕਿ ਦਸ ਜਿਹੜਾ ਦਸਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ ਨਾ, ਉਹਦੇ ਵਿੱਚ ਦਸਵੇਂ ਪਾਤਸ਼ਾਹ ਨੇ ਬਹੁਤ ਗੱਲਾਂ ਕਲੀਅਰ ਕੱਟ ਸਾਨੂੰ ਸਮਝਾਈਆਂ ਕਿ ਭਾਈ ਜੇ ਜੰਗ ਯੁੱਧ ਲੱਗਦੀ ਆ, ਪਹਿਲੀ ਗੱਲ ਤਾਂ ਜੰਗ ਯੁੱਧ ਲੱਗੂ ਕਿਹਨਾਂ ਕਾਰਨਾਂ ਕਰਕੇ, ਫੇਰ ਜੇ ਲੱਗਦੀ ਆ ਖਾਲਸੇ ਨੇ ਕਰਨਾ ਕੀ ਆ। ਅੱਜ ਤੁਸੀਂ ਇਹ ਦੇਖ ਲਓ, ਜਿਹੜੇ ਆਪਣੇ ਬਾਬੇ ਆ, ਜਿਹੜੇ ਆਪਣੇ ਜਥੇਦਾਰ ਆ, ਉਹਨਾਂ ਦੀ ਕਿਸੇ ਦੀ ਕੋਈ ਤਿਆਰੀ ਹੈਗੀ ਆ? ਬਾਬੇ ਸਾਡੇ ਜਥੇਦਾਰ ਤਾਂ ਜੰਗ ਲੱਗੀ ਤੇ ਭੱਜ ਵੀ ਨਹੀਂ ਸਕਦੇ, ਕਿਉਂਕਿ ਐਡੇ ਐਡੇ ਢਿੱਡ ਆ ਉਹਨਾਂ ਦੇ, ਜੈਡ ਸਿਕਿਉਰਟੀਆਂ 'ਚ ਰਹਿੰਦੇ ਆ ਉਹ, ਤੇ ਉਹ ਆਪਾਂ ਨੂੰ ਕੀ ਬਚਾਉਣਗੇ? ਜਥੇਦਾਰ ਕਿਉਂ ਹੁੰਦੇ ਆ? ਕਿ ਡਿਫੈਂਸ ਕਰਨਗੇ ਫੌਜ ਦੀ। ਪਰਜਾ ਦਾ ਰਾਜਾ ਹੁੰਦਾ ਆ, ਜੇ ਪਰਜਾ ਹੀ ਹੈ ਨਹੀਂ ਤਾਂ ਰਾਜਾ ਕੀ ਕਰੂ? ਜੇ ਫੌਜ ਹੈ ਨਹੀਂ ਤਾਂ ਜਥੇਦਾਰ ਕੀ ਕਰੂਗਾ? ਤੇ ਜੇ ਹੁਣ ਸਾਡੇ ਕੋਲ ਜਥੇਦਾਰ ਹੈ ਨਹੀਂ ਤਾਂ ਆਪਾਂ ਫੌਜ ਵੀ ਕੀ ਕਰਾਂਗੇ? ਇਹ ਬਹੁਤ ਗਹਿਰ ਤੇ ਗੰਭੀਰ ਮਸਲੇ ਆ। ਆਪਾਂ ਨੂੰ ਸਾਰਿਆਂ ਨੌਜਵਾਨਾਂ ਨੂੰ ਇਸ ਵੇਲੇ ਉਹ ਗੱਲ ਆ, ਕਵੀ ਸੰਤੋਖ ਸਿੰਘ ਦਾ ਲਿਖਿਆ ਹੋਇਆ ਗ੍ਰੰਥ ਦੇ ਵਿੱਚ, ਕਿ ਹੁਣ ਆਪੋ ਧਾਪੀ ਛੱਡ ਕੇ ਉੱਠੋ, ਰਲ ਮਿਲ ਪੰਥ ਬਚਾਵੋ, ਸਮਾਂ ਆ ਹੁਣ। ਨਹੀਂ ਤਾਂ ਆਉਣ ਵਾਲੀ ਪੀੜ੍ਹੀ ਵੀ ਫਿਰ ਇਹ ਰੋਣੇ ਰੋਊਗੀ ਜਿਵੇਂ ਆਪਾਂ ਰੋ ਰਹੇ ਹਾਂ ਚਾਲੀ ਸਾਲ ਤੋਂ ਕਿ ਸਾਡੇ ਹਰਮੰਦਰ ਸਾਹਿਬ ਤੇ ਹਮਲਾ ਹੋ ਗਿਆ, ਸਾਡੇ ਅਕਾਲ ਤਖਤ ਨੂੰ ਢਾਇਆ ਗਿਆ। ਜਿੱਦਣ ਇਹਨਾਂ ਨੇ ਬਲੈਕ ਆਊਟ ਦਾ ਕੀਤਾ ਸੀ ਨਾ ਮੋਰਚਾ, ਅਕਾਲ ਤਖਤ ਇੱਕ ਆਜ਼ਾਦ ਹੋਂਦ ਆ ਅਕਾਲ ਤਖਤ ਦੀ, ਜਿਵੇਂ ਸਿੱਖਾਂ ਦੀ ਇੱਕ ਆਜ਼ਾਦ ਹੋਂਦ ਆ, ਜਿਵੇਂ ਹਿੰਦੂ, ਮੁਸਲਮਾਨ ਅਤੇ ਈਸਾਈ ਧੜੇ ਨੇ ਨਾ, ਇਨਸਾਨਾਂ ਦੇ ਮਨੁੱਖਾਂ ਦੇ ਧਰਮ ਨੇ, ਸਿੱਖ ਕੋਈ ਧਰਮ ਨਹੀਂ ਹੈਗਾ, ਸਿੱਖ ਪਰਮੇਸ਼ਰ ਦੀ ਖਾਸ ਮੱਤ ਆ। ਚਾਹੇ ਹਿੰਦੂਆਂ ਦੇ ਘਰੇ ਕੋਈ ਜੰਮੇ, ਚਾਹੇ ਮੁਸਲਮਾਨਾਂ ਦੇ, ਜਿਹੜਾ ਇਸ ਮੱਤ ਨੂੰ ਧਾਰਨ ਕਰੂਗਾ ਉਹ ਸਿੱਖ ਆ। ਜਿਵੇਂ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਛੱਤੀ ਭਗਤ ਦਰਜ ਨੇ। ਕੋਈ ਕਿਸੇ ਧਰਮ ਤੋਂ, ਕੋਈ ਕਿਸੇ ਧਰਮ ਤੋਂ, ਕੋਈ ਕਿਤੇ ਪੈਦਾ ਹੁੰਦਾ ਜੰਮਿਆ, ਕੋਈ ਕਿਤੇ ਜੰਮਿਆ। ਭਗਤ ਫਰੀਦ ਸਾਹਿਬ ਜੀ ਮੁਸਲਮਾਨ ਨੇ, ਕਬੀਰ ਸਾਹਿਬ ਜੀ, ਪਰ ਉਹਨਾਂ ਨੇ ਜਦੋਂ ਗੁਰੂ ਦੀ ਮੱਤ ਨੂੰ ਅਪਣਾਇਆ ਨਾ, ਗੁਰਮਤ ਨੂੰ ਧਾਰਨ ਕੀਤਾ ਆਪਣੀ ਜ਼ਿੰਦਗੀ, ਆਪਣੇ ਜੀਵਨ ਦੇ ਵਿੱਚ, ਫਿਰ ਉਹਨੇ ਲਿਖਿਆ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਇਸ ਕਰਕੇ ਸਾਨੂੰ ਏਕਤਾ ਕਰਨੀ ਚਾਹੀਦੀ ਆ ਸਾਰੇ ਸਿੱਖ ਨੌਜਵਾਨਾਂ ਨੂੰ। ਜਿੱਥੇ ਤੱਕ ਵੀ ਕੋਈ ਦੂਰ ਦੂਰ ਕੋਈ ਬਚਨ ਨੂੰ ਸੁਣਦਾ ਹੋਵੇ, ਆਪਣੇ ਜ਼ਿਹਨ ਦੇ ਵਿੱਚ ਪਹਿਲਾਂ ਇੱਕ ਗੱਲ ਇਹ ਆਪਾਂ ਬਿਠਾਈਏ ਕਿ ਜੇ ਹੁਣ ਅਕਾਲ ਤਖਤ ਤੇ, ਹਰਮੰਦਰ ਸਾਹਿਬ ਤੇ, ਅਨੰਦਪੁਰ ਸਾਹਿਬ ਤੇ, ਜੇ ਦਮਦਮਾ ਸਾਹਿਬ ਤੇ, ਸਾਡਿਆਂ ਤਖਤਾਂ ਤੇ ਹਮਲਾ ਹੁੰਦਾ ਤਾਂ ਆਪਾਂ ਕੀ ਕਰਾਂਗੇ? ਜੇ ਤੁਸੀਂ ਚਾਹੁੰਦੇ ਹੋ, ਸਲਾਮਤੀ ਚਾਹੁੰਦੇ ਹੋ ਆਪਣੇ ਤਖਤਾਂ ਦੀ, ਆਪਣੇ ਗੁਰੂ ਘਰਾਂ ਦੀ, ਤਾਂ ਤੁਹਾਨੂੰ ਉੱਠ ਕੇ ਤਿਆਰ ਬਰ ਤਿਆਰ ਹੋਣਾ ਪਊਗਾ। ਖੰਡੇ ਬਾਟੇ ਦੀ ਪੌਲ ਲੈ ਕੇ, ਸ਼ਸਤਰਾਂ ਬਸਤਰਾਂ ਦੇ ਨਾਲ ਸਨੱਧਬੱਧ ਹੋ ਕੇ, ਪੂਰੀ ਟ੍ਰੇਨਿੰਗ ਕਰਕੇ, ਸ਼ਬਦ ਦੀ ਅਤੇ ਸੁਰਤ ਦੀ ਵੀ, ਜਿਹੜਾ ਆਪਾਂ ਇੱਥੇ ਗੁਰਬਾਣੀ ਪੜ੍ਹ ਕੇ ਲਾਹਾ ਲੈਣ ਆਏ ਆ ਨਾ, ਉਹ ਵੀ ਰਹਿ ਨਾ ਜਾਵੇ ਸੰਸਾਰੀ ਕੰਮਾਂ 'ਚ। ਪਰ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਨਹੀਂ ਸਾਡੀ ਕੋਈ ਪੱਗ ਵੀ ਨਾ ਲਾਹ ਕੇ ਲੈ ਜਾਵੇ, ਇੰਨਾ ਵੀ ਆਪਾਂ ਨੂੰ ਖਾਸ ਖਿਆਲ ਹੋਣਾ ਚਾਹੀਦਾ ਆ। ਤਾਂ ਹੀ ਮਹਾਰਾਜ ਨੇ ਸ਼ਸਤਰ ਬਾਣੀ ਬਾਣਾ ਦੋਹੇ ਹੀ ਬਖਸ਼ੇ ਆ। ਜਿੱਦਣ ਇਹਨਾਂ ਨੇ ਕਾਲ ਦਿੱਤੀ ਨਾ ਕਿ ਬਲੈਕ ਆਊਟ ਕੀਤਾ ਜਾਵੇ ਹਰਮੰਦਰ ਸਾਹਿਬ ਨੂੰ, ਜਿੱਦਣ ਹੁਣ ਬੱਤੀਆਂ ਬੁਝੀਆਂ ਆ, ਅਕਾਲ ਤਖਤ ਦੀ ਹੋਂਦ ਹਸਤੀ ਦਾ ਮੁਜ਼ਾਹਰਾ ਹੋਣਾ ਚਾਹੀਦਾ ਸੀ, ਸ਼ਕਤੀ ਪ੍ਰਦਰਸ਼ਨ ਹੋਣਾ ਚਾਹੀਦਾ ਸੀ ਅਕਾਲ ਤਖਤ ਤੋਂ। ਦੋਨੇ ਹੀ ਮੁਲਕਾਂ ਨੂੰ ਮੈਮੋਰੈਂਡਮ ਦਿੱਤਾ ਜਾਣਾ ਚਾਹੀਦਾ ਸੀ ਇੱਕ ਵਾਰ ਹਵਾਈ ਫਾਇਰ ਕਰਕੇ ਚੰਗੀ ਤਰ੍ਹਾਂ ਐਨ। ਸਤਿ ਸ੍ਰੀ ਅਕਾਲ। ਦੋਨੇ ਮੁਲਕਾਂ ਨੂੰ ਇਹ ਕਲੀਅਰ ਕੱਟ ਮੈਸੇਜ ਦਿੱਤਾ ਜਾਣਾ ਚਾਹੀਦਾ ਸੀ ਕਿ ਜੇ ਦੋਨਾਂ ਮੁਲਕਾਂ ਦੀ ਲੜਾਈ ਲੱਗਦੀ ਆ, ਕੋਈ ਗੋਲੀ, ਕੋਈ ਬਰੂਦ, ਕੋਈ ਗੋਲਾ ਤੋਪ ਦਾ ਇੱਧਰ ਨੂੰ ਨਹੀਂ ਆਉਣਾ ਚਾਹੀਦਾ ਭੁੱਲ ਭੁਲੇਖੇ, ਨਹੀਂ ਤਾਂ ਜਿੱਧਰੋਂ ਗੋਲਾ ਆਊਗਾ ਉੱਧਰ ਨੂੰ ਮੁੜ ਕੇ ਜਾਣਗੇ ਵੀ ਫੇਰ। ਇਹ ਤਾਂ ਸਿੱਖਾਂ ਦਾ ਨਿਰਵਾਹ ਹੋਊਗਾ, ਨਹੀਂ ਤਾਂ ਤੁਸੀਂ ਬਚਾ ਨਹੀਂ ਸਕਦੇ ਆਪਣੇ ਤਖਤਾਂ ਨੂੰ।
ਤਖਤ ਵੀ ਤੁਹਾਡੇ ਸਿਰ ਦੀਆਂ ਪੱਗਾਂ, ਦਮਾਲੇ ਵੀ ਖਤਰੇ 'ਚ ਆ। ਇਹ ਆਪਾਂ ਨੂੰ ਸੋਚ ਵਿਚਾਰਨ ਦੀ ਲੋੜ ਆ। ਜੇ ਖਾਲਸਾ ਅਕਾਲ ਪੁਰਖ ਕੀ ਫੌਜ ਨਾ, ਅਕਾਲ ਪੁਰਖ ਕੀ ਫੌਜ ਆ, ਤੇ ਫੌਜ ਦੀ ਕੋਈ ਪਾਵਰ ਹੁੰਦੀ ਆ, ਕੋਈ ਕਾਨੂੰਨ ਹੁੰਦੇ ਆ, ਕੋਈ ਡਿਸਪਲਿਨ ਹੁੰਦਾ ਫੌਜ ਦਾ। ਫੌਜ ਐਵੇਂ ਨਹੀਂ ਤੁਰੀ ਫਿਰਦੀ ਗਲੀਆਂ ਸੜਕਾਂ ਤੇ। ਇਸ ਕਰਕੇ ਤਿਆਰ ਬਰ ਤਿਆਰ ਹੋਵੋ ਨੌਜਵਾਨੋ, ਨਹੀਂ ਜਿਵੇਂ ਹੁਣ ਤੱਕ ਆਪਾਂ ਕੀਰਨੇ ਜਿਹੇ ਪਾਉਨੇ ਆ ਨਾ, ਹਿੰਦੁਸਤਾਨ ਦੀ ਸਰਕਾਰ ਨੇ ਸਾਡੇ ਤਖਤ ਢਾਹਤੇ, ਹੁਣ ਫਿਰ ਰੋਣ ਲੱਗ ਜਿਓ ਵੀ ਪਾਕਿਸਤਾਨ ਨੇ ਢਾਹਤੇ ਜਾਂ ਹਿੰਦੁਸਤਾਨ ਨੇ ਢਾਹਤੇ। ਜੇ ਤੁਸੀਂ ਤਿਆਰ ਬਰ ਤਿਆਰ ਹੋ ਕੇ ਨਾ ਜਾਗੇ ਤਾਂ ਦੇਖਿਓ ਬਹੁਤ ਦੁਰਦਸ਼ਾ ਹੋਊਗੀ ਆਪਣੇ ਤਖਤਾਂ ਦੀ, ਗ੍ਰੰਥ ਦੀ ਅਤੇ ਪੰਥ ਦੀ, ਜੇ ਤੁਸੀਂ ਤਿਆਰ ਬਰ ਤਿਆਰ ਹੋ ਕੇ ਨਾ ਜਾਗੇ। ਬਹੁਤੀਆਂ ਗੱਲਾਂ ਆਪਾਂ ਨਾ ਕਰੀਏ, ਲੰਗਰ ਤਿਆਰ ਬਰ ਤਿਆਰ ਆ ਜੀ। ਇੱਕ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦਾ ਜੂਨ ਦੇ ਵਿੱਚ ਇੱਕ ਤੋਂ ਪੰਜ ਤਰੀਕ ਤੱਕ ਆਪਾਂ ਇਦਾਂ ਹੀ ਇੱਕ ਸਮਾਗਮ ਛੋਟਾ ਜਿਹਾ ਉਲੀਕਾਂਗੇ। ਆਪ ਜੀ ਦੇ ਚਰਨਾਂ 'ਚ ਬੇਨਤੀ ਆ, ਫਿਰ ਦਰਸ਼ਨ ਦਿਦਾਰੇ ਦਿਓ ਇੱਕ ਜੂਨ ਤੋਂ ਪੰਜ ਜੂਨ ਤੱਕ। ਤੇ ਦਿਲ ਦੀ ਗੱਲ ਇਹ ਆ, ਤਿਆਰ ਬਰ ਤਿਆਰ ਹੋਵੋ, ਸੰਘਰਸ਼ ਇਹ ਕਰੋ ਕਿ ਅਕਾਲ ਤਖਤ ਨੂੰ ਆਜ਼ਾਦ ਕਰਾਉਣਾ ਆ। ਅਕਾਲ ਤਖਤ ਤੋਂ ਵਾਕਿਆ 'ਚ ਅਕਾਲ ਦਾ ਕਾਨੂੰਨ ਚੱਲਣਾ ਚਾਹੀਦਾ। ਜਿਵੇਂ ਗੁਰਬਾਣੀ ਅਕਾਲ ਦਾ ਕਾਨੂੰਨ ਆ, ਗੁਰਬਾਣੀ ਪਰਮੇਸ਼ਰ ਦੇ ਘਰ ਦਾ ਰੂਲ ਰੈਗੂਲੇਸ਼ਨ ਆਪਣੇ ਕੋਲ ਆ ਲਿਖਿਆ ਹੋਇਆ, ਆਪਾਂ ਇਹਨੂੰ ਲਾਗੂ ਕਰਨਾ, ਆਪਾਂ ਤਾਂ ਫੌਜ ਆ। ਆਪਾਂ ਗੁਰਬਾਣੀ ਨੂੰ ਦੁਨੀਆ ਦੇ ਸਿਧਾਂਤ ਨਿਯਮ ਤੇ ਲਾਗੂ ਕਰਨਾ, ਆਪ ਮੰਨਣਾ ਆ, ਆਪ ਨਾਮ ਜਪਣਾ ਆ ਤੇ ਦੂਜਿਆਂ ਨੂੰ ਜਪਾਉਣਾ ਆ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨੌਜਵਾਨਾਂ ਦੇ ਨਸ਼ੇ ਛਡਾਏ ਜਾਣ ਤੇ ਉਹਨਾਂ ਨੂੰ ਤਿਆਰ ਬਰ ਤਿਆਰ ਕਰਕੇ ਖੰਡੇ ਬਾਟੇ ਦੀ ਪੌਲ ਛਕਾਈ ਜਾਵੇ ਤੇ ਤਿਆਰ ਬਰ ਤਿਆਰ ਉਹਨਾਂ ਨੂੰ ਫੌਜ ਦੇ ਵਿੱਚ ਭਰਤੀ ਕਰਕੇ ਜਿੰਨੀ ਕੁ ਟ੍ਰੇਨਿੰਗ ਗੁਰੂ ਸਾਹਿਬ ਕਿਰਪਾ ਕਰਨ ਉਨੀ ਕੁ ਟ੍ਰੇਨਿੰਗ ਗੁਰਬਾਣੀ ਦੀ, ਗੁਰਬਾਣੀ ਦਾ ਵੀ, ਗੁਰਬਾਣੀ ਵੀ ਟ੍ਰੇਨਿੰਗ ਚ ਆਉਂਦੀ ਆ ਆਪਣੇ। ਆਪਾਂ ਕਿੰਨੇ ਕੁ ਗੁਰਬਾਣੀ ਦੀ ਸੰਥਿਆ ਲਈ ਹੋਈ ਆ, ਧਰਮ ਦੀ ਵਿੱਦਿਆ ਕਿੰਨਿਆਂ ਕਿੰਨੇ ਲਈ ਹੋਈ ਆ। ਸੰਤ ਸਿਪਾਹੀ ਦੇ ਕਨਸੈਪਟ ਤੋਂ ਉਲਝਦੇ ਜਾ ਰਹੇ ਆ ਆਪਾਂ। ਆਪਾਂ ਗੱਲ ਗੁਰੂ ਗੋਬਿੰਦ ਸਿੰਘ ਦੀ ਨੂੰ ਛੱਡਦੇ ਜਾ ਰਹੇ ਆ। ਸੰਤ ਨਾਮ ਜਪਦਾ ਆ, ਸੰਤ ਬਾਣੀ ਪੜ੍ਹ ਸਕਦਾ ਆ, ਪਰ ਜਿਹੜਾ ਸਿਪਾਹੀ ਆ ਉਹ ਰਣ ਮੈਦਾਨੇ ਜੂਝੂਗਾ। ਆਪਾਂ ਨੂੰ ਤਿਆਰ ਬਰ ਤਿਆਰ ਹੋਣ ਦੀ ਲੋੜ ਆ। ਅੰਦਰੋਂ ਵੀ ਅੰਦਰੋਂ ਵੀ ਆਤਮਾ ਪਰਾਤਮਾ ਇੱਕੋ ਕਰ ਜਾਂਦਾ ਹੈ। ਆਤਮਾ ਤੇ ਪਰਾਤਮਾ, ਗੁਰੂ ਅਤੇ ਸਿੱਖ ਦੇ ਵਿੱਚ ਭੇਦ ਨਾ ਰਹਿ ਜਵੇ, ਇੱਕ ਮਿੱਕ ਹੋ ਜਵੇ। ਰਾਮ ਕਬੀਰਾ ਇੱਕ ਭਇਓ ਹੈ ਜਿਉ ਪਾਣੀ ਸੰਗ ਪਾਣੀ, ਜਿਵੇਂ ਪਾਣੀ ਦੇ ਵਿੱਚ ਪਾਣੀ ਰਲ ਜਾਂਦਾ ਨਾ। ਦਸਵੇਂ ਪਾਤਸ਼ਾਹ ਦੇ ਵਚਨ ਪੜ੍ਹਦੇ ਨਾ ਆਪਾਂ, ਸਿੰਘ ਸਮਾਨੇ ਗੁਰੂ ਮੈਂ ਭਇਓ ਐਨ ਕੇ ਐਨ। ਸਿੰਘ ਗੁਰੂ ਦੇ ਵਿੱਚ ਸਮਾ ਜਾਣ ਨਾਮ ਜਪ ਜਪ ਕੇ, ਤਿਆਰ ਬਰ ਤਿਆਰ ਹੋ ਕੇ।
ਗੁਰੂ ਦੀ ਮੱਤ ਨੂੰ, ਗੁਰਮਤ ਨੂੰ ਇਸ ਤਰ੍ਹਾਂ ਕਮਾ ਲਈਏ ਆਪਾਂ ਵੀ ਗੁਰੂ ਦੇ ਨਾਲ ਏਕਤਾ ਹੋ ਜਵੇ, ਇੱਕਮਿਕ ਹੋ ਜਵੇ। ਜਿਵੇਂ ਰਾਜਾ ਤਥਾ ਪਰਜਾ, ਜਿਵੇਂ ਰਾਜਾ ਤੇ ਪਰਜਾ, ਰਾਜਾ ਤੇ ਮੂਹਰੇ ਉਹਦੀ ਫੌਜ, ਅਕਾਲ ਪੁਰਖ ਵਾਹਿਗੁਰੂ ਰਾਜਾ ਆ ਤੇ ਅਸੀਂ ਉਹਦੀ ਫੌਜ ਆ, ਤੇ ਜਿਹੜੀ ਸੰਗਤ ਆ ਉਹ ਗੁਰੂ ਕੀ ਪਰਜਾ ਆ। ਸੰਗਤ ਦੀ ਰੱਖਿਆ ਤੇ ਸੰਗਤ ਨੂੰ ਉਪਦੇਸ਼ ਦੇਣ ਵਾਸਤੇ ਫੌਜ ਆ ਗੁਰੂ ਕੀ। ਤੇ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ। ਆਪ ਜੀਆਂ ਦਾ ਚੱਲ ਕੇ ਆਇਆਂ ਦਾ ਕੋਟਾਨ ਕੋਟ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।